ਨੌਜਵਾਨ ਧਾਰਮਿਕ ਸਮਿਤੀ ਖਲਵਾੜਾ ਗੇਟ ਫਗਵਾੜਾ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਾਂ ਭਗਵਤੀ ਜੀ ਦਾ ਛੱਬੀਵਾਂ ਜਾਗਰਣ ਬੜੀ ਧੂਮ-ਧਾਮ ਨਾਲ ਕਰਵਾਇਆ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਉੱਥੇ ਪਹੁੰਚ ਕੇ ਮਾਤਾ ਰਾਣੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਗਾਇਕ ਜਸਬੀਰ ਮਾਹੀ ਵੱਲੋਂ ਮਾਤਾ ਰਾਣੀ ਦੇ ਸੁੰਦਰ ਭਜਨ ਗਾ ਕੇ ਖੂਬ ਰੌਣਕਾਂ ਲਾਈਆਂ ਗਈਆਂ। ਇਸ ਮੌਕੇ ਉੱਥੇ ਆਏ ਹੋਏ ਪਤਵੰਤੇ ਸੱਜਣਾ ਦਾ ਸਰੋਪੇ ਪਾ ਕੇ ਕਮੇਟੀ ਵੱਲੋਂ ਸਨਮਾਨਿਤ ਵੀ ਕੀਤਾ ਗਿਆ।
ਕਰੀਏ। ਔਰ ਧਰੁਵ ਸਾਡਾ ਵੀਰ, ਦੀਆਂ ਵੀ ਬਹੁਤ ਫਰਮਾਇਸ਼ਾਂ ਨੇ ਸਾਡੇ ਗੋਪੀ ਭਾਜੀ। ਅਸੀਂ ਕੱਲ ਵੀ, ਅੱਜ ਵੀ, ਕੱਲ ਵੀ,
ਕੱਲ ਵੀ, ਅੱਜ ਵੀ, ਕੱਲ ਵੀ
ਤੇਰੇ ਦਰ ਤੇ ਆਵਾਂਗੇ,
ਤੇਰੇ ਦਰ ਤੇ ਆਵਾਂਗੇ।
ਜੇ ਲੋੜ ਪਈ ਤਾਂ ਮੰਗਾਂਗੇ, ਨਹੀਂ ਤੇ ਸ਼ੁਕਰ ਮਨਾਵਾਂਗੇ।
ਜੇ ਲੋੜ ਪਈ ਤਾਂ ਮੰਗਾਂਗੇ, ਤੇ ਸ਼ੁਕਰ ਮਨਾਵਾਂਗੇ।
ਓ ਜੇ।